ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ Patti ਦੇ ਪਿੰਡ ਕੈਰੋਂ ਦੇ ਵਿੱਚ। ਤਾਂ ਇੱਥੇ ਕੈਰੋਂ Zone ਦੀਆਂ ਜਿਹੜੀਆਂ ਜਿਹੜੀਆਂ ਟਿਕਟਾਂ ਪਰਚੀਆਂ ਸੀ ਉਹ ਗਿਣੀਆਂ ਗਈਆਂ ਤੇ ਬੱਤੀ ਸੌ ਅਠਾਰਾਂ ਦੀ ਲੀਡ ਜਿਹੜੀ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਨਿੱਤਰ ਕੇ ਲੋਕ ਆਏ ਸਨ, ਤਾਂ ਬੱਤੀ ਸੌ ਦੀ ਅਠਾਰਾਂ ਦੀ ਲੀਡ ਜਿਹੜੀ ਵੱਡੀ ਲੀਡ ਜਿਹੜੀ ਆਈ ਹੈ, ਤਾਂ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਨੂੰ ਲੈ ਕੇ ਜਿਹੜੀਆਂ ਚੋਣਾਂ ਹੋ ਰਹੀਆਂ ਸੀ, ਉਸ ਦੇ ਸੰਬੰਧ ਵਿੱਚ ਅੱਜ ਜਿਹੜਾ ਵੱਡਾ ਫਤਵਾ ਦਿੱਤਾ ਗਿਆ ਲੋਕਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ। ਤਾਂ ਸਿਕੰਦਰ ਸਿੰਘ ਦੀ ਹੱਕ ਦੇ ਵਿੱਚ ਜਿਹੜੇ ਨਿੱਤਰ ਕੇ ਆਏ ਨੇ ਤੇ ਵੱਡੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਆ। ਹਾਂਜੀ ਸਿਕੰਦਰ ਸਿੰਘ ਜੀ, ਪਹਿਲਾਂ Dainik Savera ਟੀਵੀ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੀ ਬੈਠ ਲੈਣ ਵਾਸਤੇ ਟਾਈਮ ਕੱਢਿਆ ਤੁਹਾਡਾ।
ਕਿੰਨੀ ਲੀਡ ਜਿਹੜੀ ਆ ਆ ਚੁੱਕੀ ਹੈ ਤੇ ਕਿੰਨੀ ਇਹਦੀ ਗਿਣਤੀ ਰਹਿ ਗਈ ਹੈ ਜੀ?
ਬੱਤੀ ਸੌ ਪਲੱਸ ਸਾਡੀ ਲੀਡ ਆ ਗਈ ਹੈ ਤੇ ਬਾਕੀ ਪੰਜਾਂ ਪਿੰਡਾਂ ਦੀ ਸਾਡੀ ਰਹਿੰਦੀ ਹੈ, ਕਾਊਂਟਿੰਗ ਹੋਣ ਡਈ ਹੈ ਨੌਸ਼ਹਿਰੇ Zone ਦੇ ਵਿੱਚ, ਤੇ ਸਾਡੀ ਲੀਡ ਹੋਰ ਵੀ ਵਧੂਗੀ ਜੀ।
ਬਿਲਕੁਲ, ਤਾਂ ਪਹਿਲੋਂ ਹੀ ਆਗਾਜ਼ ਕਰਤਾ ਜੇ ਤੁਸੀਂ ਕਹਿ ਜਿੱਦਾਂ ਕਹਿ ਰਹੇ ਵੀ ਇਹਦੀ ਗਿਣਤੀ ਹੋ ਰਹੀ ਆ ਤੇ ਸਰੋਪੇ ਪਹਿਲੋਂ ਪਾਏ ਗਏ ਨੇ, ਹਾਰ ਵੀ ਪਹਿਲੋਂ ਪਾਏ ਦਿੱਤੇ ਗਏ ਨੇ, ਤਾਂ ਖੁਸ਼ੀ ਸਾਰੇ ਚਿਹਰਿਆਂ ਤੇ ਦਿਖ ਰਹੀ ਆ ਵੀ ਜੇ ਬੱਤੀ ਸੌ ਅਠਾਰਾਂ ਦੀ ਲੀਡ ਆ ਗਈ ਆ ਤੇ ਮਤਲਬ ਉੱਥੋਂ ਵੀ ਵੱਡੀ ਲੀਡ ਆਊਗੀ।
ਉਹਨਾਂ ਪਿੰਡਾਂ 'ਚ ਹੀ ਸਾਡੀ ਲੀਡ ਆਊਗੀ, ਬਿਲਕੁਲ ਲੀਡ ਆਊਗੀ, ਸਾਡੀ ਚਾਰ ਹਜ਼ਾਰ ਪਲੱਸ ਲੀਡ ਜਾਊਗੀ ਜੀ। ਉਹ ਅਜੇ ਕਾਊਂਟਿੰਗ ਉਹਨਾਂ ਸਾਡੇ ਪੰਜ ਪਿੰਡ ਨੌਸ਼ਹਿਰਾ Zone 'ਚ ਚਲੇ ਗਏ, ਉਹਦੀ ਅਜੇ ਕਾਊਂਟਿੰਗ ਚੱਲਣ ਡਈ ਹੈ ਜੀ।
ਬਿਲਕੁਲ, ਤਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਤੇ ਉੱਥੇ ਜਿੱਥੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਇੱਕ ਵੋਟਾਂ ਪਾ ਕੇ ਵੱਡਾ ਫਤਵਾ ਦਿੱਤਾ, ਤੇ ਕੀ ਪਿੰਡਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਮੈਨੂੰ high command, party high command ਨੇ, ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਆਪਦਾ ਕੋਈ ਕਾਬਲ ਸਮਝ ਕੇ ਮੈਨੂੰ ਟਿਕਟ ਦਿੱਤੀ ਸੀ, ਉਹ ਮੈਂ ਉਹ ਉਹਨਾਂ ਦੀ ਇੱਕ ਗੱਲਾਂ ਤੇ ਖਰਾ ਉਤਰੂੰਗਾ ਔਰ ਸਾਰੀ ਪੰਚਾਇਤਾਂ ਨੂੰ ਨਾਲ ਲੈ ਕੇ ਚੱਲਾਂਗੇ। ਜਿਹੜੇ ਰਹਿੰਦੇ ਵਿਕਾਸ ਆ ਪਿੰਡਾਂ ਦੇ, ਉਹ ਕ- ਜਲਦ ਤੋਂ ਜਲਦ ਕਰਾਵਾਂਗੇ ਜੀ।
ਬਿਲਕੁਲ, ਤਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਿਹੜੇ ਨਾਰੇ ਵੀ ਲਗਾਏ ਜਾ ਰਹੇ ਸਨ, ਉੱਥੇ ਇੱਕ ਨੌਜਵਾਨ ਸਾਡੇ ਨਾਲ ਜੁੜਿਆ, ਗੱਲਬਾਤ ਕਰਨ ਲੈਂਦੇ ਹਾਂ। ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਹੈ ਜੀ।
ਤਾਂ ਅੱਜ ਜਿਹੜੇ ਨਾਰੇ ਵੀ ਜਿਹੜੇ ਲਗਾਏ ਗਏ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ, ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਲੋਕਾਂ ਨੇ ਵੱਡਾ ਫਤਵਾ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਸਰਦਾਰ ਸਿਕੰਦਰ ਸਿੰਘ ਚੀਮਾ ਇੱਕ ਨੇਕ ਦਿਲ ਤੇ ਇਮਾਨਦਾਰ ਇਨਸਾਨ ਨੇ ਔਰ ਹਲਕਾ ਨਿਵਾਸੀਆਂ ਨੇ ਸਹੀ ਚੋਣ ਕਰਕੇ ਸਾਡੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਚਲਾਏ ਆ, ਬਹੁਤ ਵਧੀਆ ਕੀਤਾ ਹਲਕਾ ਨਿਵਾਸੀਆਂ ਨੇ ਔਰ ਮੈਂ ਸਮਝਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਇਹ ਨੇਕ ਨੀਤੀ ਨਾਲ ਕੰਮ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਹੁਣ ਲੋਕਾਂ ਨੇ ਫਤਵਾ ਦੇ ਦਿੱਤਾ ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਤੁਸੀਂ?
ਮੈਂ ਨਾ ਜੀ, ਪੂਰਾ ਚੀਮਾ ਪਰਿਵਾਰ ਔਰ ਪੂਰੀ ਸਾਡੀ ਜਿੰਨੀ ਵੀ ਟੀਮ ਆ, ਅਸੀਂ ਦਿਲੋਂ ਰਿਣੀ ਆ ਇਹਨਾਂ ਪਿੰਡਾਂ ਵਾਸੀਆਂ ਦੇ ਔਰ ਅਸੀਂ ਸਦਾ ਹੀ ਇਹਨਾਂ ਦਾ ਜਿਹੜਾ ਵਾ ਕਦੇ ਵੀ ਦੇਣ ਨਹੀਂ ਦੇ ਸਕਦੇ, ਜਿੱਡਾ ਵੱਡਾ ਇਹਨਾਂ ਨੇ ਫਤਵਾ ਦੇ ਕੇ ਸਾਡੇ ਸਰਦਾਰ ਸਿਕੰਦਰ ਸਿੰਘ ਚੀਮਾ ਨੂੰ ਜੇਤੂ ਕਰਾਰ ਕਰਾਇਆ ਵਾ।
ਬਿਲਕੁਲ, ਤਾਂ ਇੱਥੇ ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ ਤਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ Dainik Savera ਟੀਵੀ ਤੇ ਤੁਹਾਡਾ ਸਵਾਗਤ ਹੈ। ਤਾਂ ਜਿਸ ਤਰ੍ਹਾਂ ਲੋਕਾਂ ਨੇ ਇੱਥੇ ਬੱਤੀ ਸੌ ਅਠਾਰਾਂ ਦੀ ਲੀਡ ਜਿਹੜੀ ਦੇ ਕੇ ਤਾਂ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਨਾਰਾ ਮਾਰਿਆ, ਤਾਂ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ, ਸਰੋਪੇ ਪਾ ਕੇ, ਹਾਰ ਪਾ ਕੇ, ਤਾਂ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਮਤਲਬ ਵੱਡਾ ਜਿਹੜਾ ਜਿੰਦਾਬਾਦ ਦੇ ਨਾਅਰੇ ਜਿਹੜੇ ਲਗਾਏ ਗਏ ਨੇ, ਤਾਂ ਕੀ ਕਹਿਣਾ ਚਾਹੁੰਦੇ?
ਇਹ ਜੀ ਅੱਜ ਖੁਸ਼ੀ ਹੈ ਬਹੁਤ ਸਾਰਿਆਂ ਨੂੰ, ਇਸ ਕਰਕੇ ਪਾਰਟੀ ਦੇ ਤੇ ਸਰ ਸਿਕੰਦਰ ਸਿੰਘ ਜੀ ਦੇ ਨਾਅਰੇ ਲਾਏ ਜਾ ਰਹੇ ਆ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਵੀ ਬੜਾ ਵੱਡਾ ਮੁਕਾਬਲਾ ਸੀਗਾ ਸਖਤ ਔਰ ਬੜੀ ਵੱਡੀ ਲੀਡ ਦੇ ਨਾਲ ਸਰਦਾਰ ਸਿਕੰਦਰ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਇਸੇ ਖੁਸ਼ੀ ਦੇ ਵਿੱਚ ਚਲੋ ਹੁਣ ਮਹਾਰਾਜ ਦਾ ਸ਼ੁਕਰਾਨਾ ਕਰਨ ਵੀ ਚੱਲੇ ਆ, ਉੱਥੋਂ ਸ਼ੁਕਰਾਨਾ ਕਰਕੇ ਸਾਰੇ ਜਾਣੇ ਇਕੱਠੇ ਹੋ ਕੇ ਫਿਰ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਨ ਜਾਣਗੇ ਜੀ। ਸੋ ਇੰਨਾ ਕੁਝ ਹੀ ਕਹਿੰਦੇ ਹੋਏ thank you ਜੀ।
ਬਿਲਕੁਲ, ਤਾਂ ਸਾਡੇ ਨਾਲ ਲੋਕ ਜੁੜੇ ਨੇ ਤੇ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ, ਤੇ ਹਾਲੇ ਕੁਝ ਕੁ ਜਿਹੜੀ ਗਿਣਤੀ ਬਾਕੀ ਹੈ ਨੌਸ਼ਹਿਰਾ Zone ਦੇ ਵਿੱਚ, ਤਾਂ ਇੱਥੇ ਜਿਹੜੇ ਖੁਸ਼ੀ ਜਿਹੜੀ ਪਹਿਲੋਂ ਮਨਾਈ ਜਿਹੜੀ ਸਾਡੇ ਨਾਲ ਲੋਕ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਸਿਮਰਨ ਸਿੰਘ।
ਕਿੱਦਾਂ ਦੇਖਦੇ ਹੋ ਵੀ ਜਿੱਦਾਂ ਲੋਕਾਂ ਨੇ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਅਰਾ ਮਾਰ ਕੇ ਜਿਹੜੀਆਂ ਵੋਟਾਂ ਪਾਈਆਂ ਨੇ, ਤਾਂ ਅੱਜ ਬੱਤੀ ਸੌ ਅਠਾਰਾਂ ਦੀ ਲੀਡ ਵੀ ਆਈ?
ਪਹਿਲਾਂ ਤਾਂ ਅਸੀਂ ਜਿੰਨੇ ਸਾਡੇ ਵੋਟਰ ਸਪੋਰਟਰ ਸਰਪੰਚ ਸਰਪੰਚ ਸਾਹਿਬਾਨ ਭਰਾ, ਜਿਨ੍ਹਾਂ ਦੀ ਟੀਮ ਸਾਰੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਠੀਕ ਹੈ ਜੀ। ਬਾਕੀ ਜਿਹਨੇ ਸਾਨੂੰ ਨਹੀਂ ਵੋਟ ਵੀ ਪਾਈ, ਜਿਹਨੇ ਪਾਈ ਆ, ਸਾਰਿਆਂ ਦਾ ਹੀ ਧੰਨਵਾਦ। ਤੇ ਬਾਕੀ ਅੱਗੇ ਵੱਧ ਕੇ ਅਸੀਂ ਪਿੰਡ ਦਾ ਵਿਕਾਸ ਕਰਾਵਾਂਗੇ। ਮੇਨ ਸਾਡਾ ਜਿਹੜਾ ਸੜਕਾਂ ਤੇ ਗਰਾਊਂਡ ਪਿੰਡਾਂ ਦੇ ਵਿੱਚ, ਪਿੰਡਾਂ ਵਿੱਚ ਗਰਾਊਂਡਾਂ ਦੀ ਬਹੁਤ ਜ਼ਿਆਦਾ ਕਮੀ ਆ। ਇਹ ਅਸੀਂ ਜ਼ਿਲਾ ਪਰਿਸ਼ਦ ਦੇ ਖਾਤੇ ਰਾਹੀਂ ਵੀਰ ਨੂੰ ਪੂਰਾ ਜ਼ੋਰ ਲਵਾ ਕੇ ਹਰੇਕ ਕੋਸ਼ਿਸ਼ ਕਰਾਂਗੇ ਲਗਭਗ ਹਰੇਕ ਇੱਕ ਦੂਜੇ ਪਿੰਡ ਦੇ ਪਿੱਛੇ ਗਰਾਊਂਡ ਹੋਵੇ।
ਬਿਲਕੁਲ, ਤਾਂ ਕੈਰੋਂ Zone ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹ ਬਾਜੀ ਮਾਰ ਚੁੱਕੇ ਨੇ। ਬੱਤੀ ਸੌ ਅਠਾਰਾਂ ਦੀ ਜਿਹੜੀ ਲੀਡ ਹੈ ਜਿਹੜੀ ਜਿਹੜੀ ਕੈਰੋਂ Zone ਤੋਂ ਜਿਹੜੀ ਆਈ ਹੈ, ਤੇ ਕਹਿ ਜਿਹੜੇ ਅਜੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਜਿਹੜੀ ਕੁਝ ਕੁ ਜਿਹੜੀ ਗਿਣਤੀ ਜਿਹੜੀ ਰਹਿ ਗਈ ਹੈ, ਤਾਂ ਉਹ ਜਲਦ ਹੀ ਨਤੀਜੇ ਜਿਹੜੇ ਆ ਜਾਣਗੇ। ਤਾਂ ਪਾਰਟੀ ਦੇ ਵਰਕਰਾਂ ਵੱਲੋਂ ਜਿਹੜੀ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ Patti ਦੇ ਪਿੰਡ ਕੈਰੋਂ ਦੇ ਵਿੱਚ। ਤਾਂ ਇੱਥੇ ਕੈਰੋਂ Zone ਦੀਆਂ ਜਿਹੜੀਆਂ ਜਿਹੜੀਆਂ ਟਿਕਟਾਂ ਪਰਚੀਆਂ ਸੀ ਉਹ ਗਿਣੀਆਂ ਗਈਆਂ ਤੇ ਬੱਤੀ ਸੌ ਅਠਾਰਾਂ ਦੀ ਲੀਡ ਜਿਹੜੀ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਨਿੱਤਰ ਕੇ ਲੋਕ ਆਏ ਸਨ, ਤਾਂ ਬੱਤੀ ਸੌ ਦੀ ਅਠਾਰਾਂ ਦੀ ਲੀਡ ਜਿਹੜੀ ਵੱਡੀ ਲੀਡ ਜਿਹੜੀ ਆਈ ਹੈ, ਤਾਂ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਤਾਂ ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਨੂੰ ਲੈ ਕੇ ਜਿਹੜੀਆਂ ਚੋਣਾਂ ਹੋ ਰਹੀਆਂ ਸੀ, ਉਸ ਦੇ ਸੰਬੰਧ ਵਿੱਚ ਅੱਜ ਜਿਹੜਾ ਵੱਡਾ ਫਤਵਾ ਦਿੱਤਾ ਗਿਆ ਲੋਕਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ, ਤਾਂ ਸਿਕੰਦਰ ਸਿੰਘ ਦੀ ਹੱਕ ਦੇ ਵਿੱਚ ਜਿਹੜੇ ਨਿੱਤਰ ਕੇ ਆਏ ਨੇ ਤੇ ਵੱਡੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਆ। ਹਾਂਜੀ ਸਿਕੰਦਰ ਸਿੰਘ ਜੀ, ਪਹਿਲਾਂ Dainik Savera ਟੀਵੀ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੀ ਬੈਠ ਲੈਣ ਵਾਸਤੇ ਟਾਈਮ ਕੱਢਿਆ ਤੁਹਾਡਾ।
ਕਿੰਨੀ ਲੀਡ ਜਿਹੜੀ ਆ ਆ ਚੁੱਕੀ ਹੈ ਤੇ ਕਿੰਨੀ ਇਹਦੀ ਗਿਣਤੀ ਰਹਿ ਗਈ ਹੈ ਜੀ?
ਬੱਤੀ ਸੌ ਪਲੱਸ ਸਾਡੀ ਲੀਡ ਆ ਗਈ ਹੈ ਤੇ ਬਾਕੀ ਪੰਜਾਂ ਪਿੰਡਾਂ ਦੀ ਸਾਡੀ ਰਹਿੰਦੀ ਹੈ, ਕਾਊਂਟਿੰਗ ਹੋਣ ਡਈ ਹੈ ਨੌਸ਼ਹਿਰੇ Zone ਦੇ ਵਿੱਚ, ਤੇ ਸਾਡੀ ਲੀਡ ਹੋਰ ਵੀ ਵਧੂਗੀ ਜੀ।
ਬਿਲਕੁਲ, ਤਾਂ ਪਹਿਲੋਂ ਹੀ ਆਗਾਜ਼ ਕਰਤਾ ਜੀ ਤੁਸੀਂ, ਕਹਿ ਜਿੱਦਾਂ ਕਹਿ ਰਹੇ ਵੀ ਇਹਦੀ ਗਿਣਤੀ ਹੋ ਰਹੀ ਆ ਤੇ ਸਰੋਪੇ ਪਹਿਲੋਂ ਪਾਏ ਗਏ ਨੇ, ਹਾਰ ਵੀ ਪਹਿਲੋਂ ਪਾਏ ਦਿੱਤੇ ਗਏ ਨੇ, ਤਾਂ ਖੁਸ਼ੀ ਸਾਰਿਆਂ ਚਿਹਰਿਆਂ ਤੇ ਦਿਖ ਰਹੀ ਆ ਵੀ ਜੇ ਬੱਤੀ ਸੌ ਅਠਾਰਾਂ ਦੀ ਲੀਡ ਆ ਗਈ ਆ ਤੇ ਮਤਲਬ ਉੱਥੋਂ ਵੀ ਵੱਡੀ ਲੀਡ ਆਊਗੀ।
ਉਹਨਾਂ ਪਿੰਡਾਂ 'ਚ ਹੀ ਸਾਡੀ ਲੀਡ ਆਊਗੀ, ਬਿਲਕੁਲ ਲੀਡ ਆਊਗੀ, ਸਾਡੀ ਚਾਰ ਹਜ਼ਾਰ ਪਲੱਸ ਲੀਡ ਜਾਊਗੀ ਜੀ। ਉਹ ਅਜੇ ਕਾਊਂਟਿੰਗ ਉਹਨਾਂ ਸਾਡੇ ਪੰਜ ਪਿੰਡ ਨੌਸ਼ਹਿਰਾ Zone 'ਚ ਚਲੇ ਗਏ, ਉਹਦੀ ਅਜੇ ਕਾਊਂਟਿੰਗ ਚੱਲਣ ਡਈ ਹੈ ਜੀ।
ਬਿਲਕੁਲ, ਤਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਤੇ ਉੱਥੇ ਜਿੱਥੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਇੱਕ ਵੋਟਾਂ ਪਾ ਕੇ ਵੱਡਾ ਫਤਵਾ ਦਿੱਤਾ, ਤੇ ਕੀ ਪਿੰਡਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਮੈਨੂੰ high command party high command ਨੇ, ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਆਪਦਾ ਕੋਈ ਕਾਬਲ ਸਮਝ ਕੇ ਮੈਨੂੰ ਟਿਕਟ ਦਿੱਤੀ ਸੀ, ਉਹ ਮੈਂ ਉਹ ਉਹਨਾਂ ਦੀ ਕ- ਗੱਲਾਂ ਤੇ ਖਰਾ ਉਤਰੂੰਗਾ ਔਰ ਸਾਰੀ ਪੰਚਾਇਤਾਂ ਨੂੰ ਨਾਲ ਲੈ ਕੇ ਚੱਲਾਂਗੇ। ਜਿਹੜੇ ਰਹਿੰਦੇ ਵਿਕਾਸ ਆ ਪਿੰਡਾਂ ਦੇ, ਉਹ ਕ- ਜਲਦ ਤੋਂ ਜਲਦ ਕਰਾਵਾਂਗੇ ਜੀ।
ਬਿਲਕੁਲ, ਤਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਿਹੜੇ ਨਾਰੇ ਵੀ ਲਗਾਏ ਜਾ ਰਹੇ ਸਨ, ਉੱਥੇ ਇੱਕ ਨੌਜਵਾਨ ਸਾਡੇ ਨਾਲ ਜੁੜਿਆ ਹੈ, ਗੱਲਬਾਤ ਕਰਨ ਲੈਂਦੇ ਹਾਂ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਹੈ ਜੀ ਹਰੀਕੇ ਤੋਂ।
ਤਾਂ ਅੱਜ ਜਿਹੜੇ ਨਾਰੇ ਵੀ ਜਿਹੜੇ ਲਗਾਏ ਗਏ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ, ਸਿਕੰਦਰ ਸਿੰਘ ਦੇ ਹੱਕ ਦੇ ਵਿੱਚ, ਲੋਕਾਂ ਨੇ ਵੱਡਾ ਫਤਵਾ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਸਰਦਾਰ ਸਿਕੰਦਰ ਸਿੰਘ ਚੀਮਾ ਇੱਕ ਨੇਕ ਦਿਲ ਤੇ ਇਮਾਨਦਾਰ ਇਨਸਾਨ ਨੇ ਔਰ ਹਲਕਾ ਨਿਵਾਸੀਆਂ ਨੇ ਸਹੀ ਚੋਣ ਕਰਕੇ ਸਾਡੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਚੁਣਾਏ ਆ, ਬਹੁਤ ਵਧੀਆ ਕੀਤਾ ਹਲਕਾ ਨਿਵਾਸੀਆਂ ਨੇ ਔਰ ਮੈਂ ਸਮਝਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਇਹ ਨੇਕ ਨੀਤੀ ਨਾਲ ਕੰਮ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਹੁਣ ਲੋਕਾਂ ਨੇ ਫਤਵਾ ਦੇ ਦਿੱਤਾ ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਤੁਸੀਂ?
ਮੈਂ ਨਾ ਜੀ ਪੂਰਾ ਚੀਮਾ ਪਰਿਵਾਰ ਔਰ ਪੂਰੀ ਸਾਡੀ ਜਿੰਨੀ ਵੀ ਟੀਮ ਆ, ਅਸੀਂ ਦਿਲੋਂ ਰਿਣੀ ਆ ਇਹਨਾਂ ਪਿੰਡਾਂ ਵਾਸੀਆਂ ਦੇ ਔਰ ਅਸੀਂ ਸਦਾ ਹੀ ਇਹਨਾਂ ਦਾ ਜਿਹੜਾ ਵਾ ਕਦੇ ਵੀ ਦੇਣ ਨਹੀਂ ਦੇ ਸਕਦੇ ਜਿੱਡਾ ਵੱਡਾ ਇਹਨਾਂ ਨੇ ਫਤਵਾ ਦੇ ਕੇ ਸਾਡੇ ਸਰਦਾਰ ਸਿਕੰਦਰ ਸਿੰਘ ਚੀਮਾ ਨੂੰ ਜੇਤੂ ਕਰਾਰ ਕਰਾਇਆ ਵਾ।
ਬਿਲਕੁਲ, ਤਾਂ ਇੱਥੇ ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ ਤਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ Dainik Savera ਟੀਵੀ ਤੇ ਤੁਹਾਡਾ ਸਵਾਗਤ ਹੈ। ਤਾਂ ਜਿਸ ਤਰ੍ਹਾਂ ਲੋਕਾਂ ਨੇ ਇੱਥੇ ਬੱਤੀ ਸੌ ਅਠਾਰਾਂ ਦੀ ਲੀਡ ਜਿਹੜੀ ਦੇ ਕੇ ਤਾਂ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਨਾਰਾ ਮਾਰਿਆ, ਤਾਂ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ, ਸਰੋਪੇ ਪਾ ਕੇ, ਹਾਰ ਪਾ ਕੇ, ਤਾਂ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਮਤਲਬ ਵੱਡਾ ਜਿਹੜਾ ਜਿੰਦਾਬਾਦ ਦੇ ਨਾਰੇ ਜਿਹੜੇ ਲਗਾਏ ਗਏ ਨੇ, ਤਾਂ ਕੀ ਕਹਿਣਾ ਚਾਹੁੰਦੇ?
ਇਹ ਜੀ ਅੱਜ ਖੁਸ਼ੀ ਹੈ ਬਹੁਤ ਸਾਰਿਆਂ ਨੂੰ, ਇਸ ਕਰਕੇ ਪਾਰਟੀ ਦੇ ਤੇ ਸਰ ਸਿਕੰਦਰ ਸਿੰਘ ਜੀ ਦੇ ਨਾਅਰੇ ਲਾਏ ਜਾ ਰਹੇ ਆ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਵੀ ਬੜਾ ਵੱਡਾ ਮੁਕਾਬਲਾ ਸੀਗਾ ਸਖਤ ਔਰ ਬੜੀ ਵੱਡੀ ਲੀਡ ਦੇ ਨਾਲ ਸਰਦਾਰ ਸਿਕੰਦਰ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਇਸੇ ਖੁਸ਼ੀ ਦੇ ਵਿੱਚ ਚਲੋ ਹੁਣ ਮਹਾਰਾਜ ਦਾ ਸ਼ੁਕਰਾਨਾ ਕਰਨ ਵੀ ਚੱਲੇ ਆ, ਉੱਥੋਂ ਸ਼ੁਕਰਾਨਾ ਕਰਕੇ ਸਾਰੇ ਜਾਣੇ ਇਕੱਠੇ ਹੋ ਕੇ ਫਿਰ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਨ ਜਾਣਗੇ ਜੀ। ਸੋ ਇੰਨਾ ਕੁਝ ਹੀ ਕਹਿੰਦੇ ਹੋਏ thank you ਜੀ।
ਬਿਲਕੁਲ, ਤਾਂ ਸਾਡੇ ਨਾਲ ਲੋਕ ਜੁੜੇ ਨੇ ਤੇ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ, ਤੇ ਹਾਲੇ ਕੁਝ ਕੁ ਜਿਹੜੀ ਗਿਣਤੀ ਬਾਕੀ ਹੈ ਨੌਸ਼ਹਿਰਾ Zone ਦੇ ਵਿੱਚ, ਤਾਂ ਇੱਥੇ ਜਿਹੜੇ ਖੁਸ਼ੀ ਜਿਹੜੀ ਪਹਿਲੋਂ ਮਨਾਈ ਜਿਹੜੀ ਸਾਡੇ ਨਾਲ ਲੋਕ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਸਿਮਰਨ ਸਿੰਘ।
ਕਿੱਦਾਂ ਦੇਖਦੇ ਹੋ ਵੀ ਜਿੱਦਾਂ ਲੋਕਾਂ ਨੇ ਸਿਕੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਰਾ ਮਾਰ ਕੇ ਜਿਹੜੀਆਂ ਵੋਟਾਂ ਪਾਈਆਂ ਨੇ, ਤਾਂ ਅੱਜ ਬੱਤੀ ਸੌ ਅਠਾਰਾਂ ਦੀ ਲੀਡ ਵੀ ਆਈ?
ਪਹਿਲਾਂ ਤਾਂ ਅਸੀਂ ਜਿੰਨੇ ਸਾਡੇ ਵੋਟਰ ਸਪੋਰਟਰ ਸਰਪੰਚ ਸਰਪੰਚ ਸਾਹਿਬਾਨ ਭਰਾ, ਜਿਨ੍ਹਾਂ ਦੀ ਟੀਮ ਸਾਰੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਠੀਕ ਹੈ ਜੀ। ਬਾਕੀ ਜਿਹਨੇ ਸਾਨੂੰ ਨਹੀਂ ਵੋਟ ਵੀ ਪਾਈ, ਜਿਹਨੇ ਪਾਈ ਆ, ਸਾਰਿਆਂ ਦਾ ਹੀ ਧੰਨਵਾਦ। ਤੇ ਬਾਕੀ ਅੱਗੇ ਵੱਧ ਕੇ ਅਸੀਂ ਪਿੰਡ ਦਾ ਵਿਕਾਸ ਕਰਾਵਾਂਗੇ। ਮੇਨ ਸਾਡਾ ਜਿਹੜਾ ਸੜਕਾਂ ਤੇ ਗਰਾਊਂਡ ਪਿੰਡਾਂ ਦੇ ਵਿੱਚ, ਪਿੰਡਾਂ ਵਿੱਚ ਗਰਾਊਂਡਾਂ ਦੀ ਬਹੁਤ ਜ਼ਿਆਦਾ ਕਮੀ ਆ। ਇਹ ਅਸੀਂ ਜ਼ਿਲ੍ਹਾ ਪਰਿਸ਼ਦ ਦੇ ਖਾਤੇ ਰਾਹੀਂ ਵੀਰ ਨੂੰ ਪੂਰਾ ਜ਼ੋਰ ਲਵਾ ਕੇ ਹਰੇਕ ਕੋਸ਼ਿਸ਼ ਕਰਾਂਗੇ ਲਗਭਗ ਹਰੇਕ ਇੱਕ ਦੂਜੇ ਪਿੰਡ ਦੇ ਪਿੱਛੇ ਗਰਾਊਂਡ ਹੋਵੇ।
ਬਿਲਕੁਲ, ਤਾਂ ਕੈਰੋਂ Zone ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹ ਬਾਜੀ ਮਾਰ ਚੁੱਕੇ ਨੇ। ਬੱਤੀ ਸੌ ਅਠਾਰਾਂ ਦੀ ਜਿਹੜੀ ਲੀਡ ਹੈ ਜਿਹੜੀ ਜਿਹੜੀ ਕੈਰੋਂ Zone ਤੋਂ ਜਿਹੜੀ ਆਈ ਹੈ, ਤੇ ਕੈ ਜਿਹੜੇ ਅਜੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਜਿਹੜੀ ਕੁਝ ਕੁ ਜਿਹੜੀ ਗਿਣਤੀ ਜਿਹੜੀ ਰਹਿ ਗਈ ਹੈ, ਤਾਂ ਉਹ ਜਲਦ ਹੀ ਨਤੀਜੇ ਜਿਹੜੇ ਆ ਜਾਣਗੇ। ਤਾਂ ਪਾਰਟੀ ਦੇ ਵਰਕਰਾਂ ਵੱਲੋਂ ਜਿਹੜੀ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ। Dainik Savera ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਦੀ ਰਿਪੋਰਟ।